ਹਰ ਬੰਦਾ ਅਮੀਰ ਹੋਣਾ ਚਾਹੁੰਦਾ ਹੈ, ਤਾਂ ਅੱਜ ਕੁਝ ਸਸਤੇ ਇਲਾਇਚੀ ਦੇ ਉਪਾਅ ਬਾਰੇ ਗੱਲ ਕਰਾਂਗੇ, ਜੋ ਤੁਹਾਡੇ ਪੈਸੇ ਦੀ ਕਮੀ, ਪਿਆਰ ਪਾਉਣ, ਪੇਪਰ ਵਿੱਚ ਵਧੀਆ ਨੰਬਰ ਲੈਣ, ਨੌਕਰੀ ਵਿੱਚ ਤਰੱਕੀ ਕਰਾ ਸਕਦੇ ਹਨ। ਤੇ ਨਾਲ ਹੀ ਜੇ ਤੁਹਾਡੇ ਵੀ ਕੰਮ ਨਹੀਂ ਪੂਰੇ ਹੁੰਦੇ ਜਾਂ ਰੁਕ ਜਾਂਦੇ ਹਨ, ਤਾਂ ਵੀਡੀਓ ਤੇ ਬਣੇ ਰਹੋ। ਆਪਾਂ ਕੁਝ ਆਸਾਨ ਤੇ ਘਰੇਲੂ ਉਪਾਅ ਬਾਰੇ ਗੱਲ ਕਰਾਂਗੇ, ਜੋ ਤੁਹਾਨੂੰ ਕਦੇ ਧਨ ਦੀ ਕਮੀ ਨਹੀਂ ਹੋਣ ਦੇਣਗੇ। ਤੇ ਚਾਹੁੰਦੇ ਹੋ ਕਿ ਕਦੇ ਪੈਸੇ ਦੀ ਕਮੀ ਨਾ ਆਵੇ, ਤਾਂ ਇਹ ਛੋਟੇ-ਛੋਟੇ ਉਪਾਅ ਕਰਨ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ ਤੇ ਆਉਣ ਵਾਲੇ ਨਵੇਂ ਸਾਲ ਦੋ ਹਜ਼ਾਰ ਪੱਚੀ ਵਿੱਚ ਤੁਸੀਂ ਅਪਾਰ ਧਨ ਦੇ ਮਾਲਕ ਬਣ ਸਕਦੇ ਹੋ। ਲਾਸਟ ਵਾਲੇ ਜੋ ਦੋ ਉਪਾਅ ਹਨ, ਉਹ ਤੁਹਾਡੀ ਕਿਸਮਤ ਦਾ ਤਾਲਾ ਖੋਲ੍ਹ ਦੇਣਗੇ। ਹਰ ਬੰਦਾ ਆਪਣੀ ਹੱਦ ਤੋਂ ਜ਼ਿਆਦਾ ਮਿਹਨਤ ਕਰਨ ਦੇ ਬਾਅਦ ਵੀ ਪੈਸੇ ਦੀ ਕਮੀ ਪੂਰੀ ਨਹੀਂ ਕਰ ਪਾਉਂਦਾ, ਜਾਂ ਫਿਰ ਜੋ ਪੈਸਾ ਕਮਾਉਂਦਾ ਹੈ ਉਹ ਟਿਕਦਾ ਨਹੀਂ ਤੇ ਪੈਸੇ ਨੂੰ ਲੈ ਕੇ ਛੋਟੀ-ਮੋਟੀ ਪਰੇਸ਼ਾਨੀ ਚੱਲਦੀ ਹੀ ਰਹਿੰਦੀ ਹੈ। ਤਾਂ ਵਾਸਤੂ ਸ਼ਾਸਤਰ ਵਿੱਚ ਇਲਾਇਚੀ ਦੇ ਕੁਝ ਆਸਾਨ ਜਿਹੇ ਉਪਾਅ ਦੱਸੇ ਗਏ ਹਨ। ਇਲਾਇਚੀ ਖਾਣਾ ਬਣਾਉਣ ਦੇ ਨਾਲ-ਨਾਲ ਵਾਸਤੂ ਸ਼ਾਸਤਰ ਵਿੱਚ ਵੀ ਇੱਕ ਖਾਸ ਭੂਮਿਕਾ ਅਦਾ ਕਰਦੀ ਹੈ। ਇਲਾਇਚੀ ਦੇ ਉਪਾਅ ਨਾਲ ਤੁਸੀਂ ਸਿਰਫ ਪੈਸੇ ਦੀ ਕਮੀ ਦੂਰ ਕਰਨ ਤੋਂ ਇਲਾਵਾ ਪਤੀ ਪਤਨੀ ਦੇ ਰਿਸ਼ਤੇ ਵੀ ਮਜ਼ਬੂਤ ਕਰ ਸਕਦੇ ਹੋ। ਆਪਣੇ ਪਤੀ ਨਾਲ, ਆਪਣੇ ਪ੍ਰੇਮੀ ਨਾਲ ਵਿਆਹ ਕਰਾ ਸਕਦੇ ਹੋ। ਵਾਸਤੂ ਸ਼ਾਸਤਰ ਅਨੁਸਾਰ ਇਹ ਉਪਾਅ ਕਰਕੇ ਦੇਖੋ, ਤੁਹਾਡੇ ਵੀ ਘਰ ਪੈਸੇ ਦੀ ਕਮੀ ਦੂਰ ਹੋ ਜਾਵੇਗੀ। ਨੰਬਰ ਇੱਕ, ਜੇਕਰ ਤੁਸੀਂ ਵੀ ਪੈਸੇ ਦੀ ਤੰਗੀ ਤੋਂ ਪਰੇਸ਼ਾਨ ਹੋ ਜਾਂ ਘਰ ਵਿੱਚ ਦਲਿੱਦਰਤਾ ਰਹਿੰਦੀ ਹੈ, ਨਾਲ ਹੀ ਜੋ ਵੀ ਪੈਸਾ ਕਮਾਉਂਦੇ ਹੋ ਉਹ ਟਿਕਦਾ ਨਹੀਂ, ਤਾਂ ਤੁਸੀਂ ਆਪਣੇ ਪਰਸ ਵਿੱਚ ਪੰਜ ਛੋਟੀ ਇਲਾਇਚੀ ਰੱਖੋ, ਜਿਸ ਨਾਲ ਤੁਹਾਡੀ ਧਨ ਦੀ ਕਮੀ ਦੂਰ ਹੋਵੇਗੀ ਤੇ ਨਾਲ ਹੀ ਆਮਦਨੀ ਵਧੇਗੀ। ਇਹ ਉਪਾਅ ਕਰਨ ਨਾਲ ਤੁਹਾਨੂੰ ਇੱਕ ਤੋਂ ਦੋ ਮਹੀਨੇ ਵਿੱਚ ਅਸਰ ਦਿਖਣ ਲੱਗ ਜਾਵੇਗਾ। ਇਸ ਤੋਂ ਇਲਾਵਾ ਸ਼ੁੱਕਰਵਾਰ ਨੂੰ ਸੱਤ ਇਲਾਇਚੀ ਪੀਲੇ ਕੱਪੜੇ ਵਿੱਚ ਬੰਨ੍ਹ ਕੇ ਆਪਣੇ ਘਰ ਦੀ ਤਿਜੋਰੀ ਜਾਂ ਜਿੱਥੇ ਤੁਸੀਂ ਪੈਸੇ ਰੱਖਦੇ ਹੋ ਉੱਥੇ ਰੱਖ ਦਿਓ। ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਉੱਪਰ ਬਣੀ ਰਹੇਗੀ।
ਨੰਬਰ ਦੋ, ਜੇਕਰ ਘਰ ਵਿੱਚ ਦਲਿੱਦਰਤਾ ਬਹੁਤ ਜ਼ਿਆਦਾ ਹੈ ਤਾਂ ਛੋਟੀ ਇਲਾਇਚੀ ਦਾ ਇਹ ਰਾਮਬਾਣ ਉਪਾਅ ਤੁਹਾਡੀ ਕਿਸਮਤ ਬਦਲ ਸਕਦਾ ਹੈ। ਇਸ ਦੇ ਲਈ ਕਿਸੇ ਮਜਬੂਰ ਜਾਂ ਮਹੰਤ ਨੂੰ ਇੱਕ ਸਿੱਕਾ ਤੇ ਹਰੀ ਇਲਾਇਚੀ ਰੋਜ਼ ਖਿਲਾਓ। ਇਹ ਉਪਾਅ ਰੋਜ਼ ਕਰਨ ਨਾਲ ਘਰ ਵਿੱਚ ਦਲਿੱਦਰਤਾ ਦੂਰ ਹੁੰਦੀ ਹੈ ਤੇ ਤੁਹਾਡੀ ਜ਼ਿੰਦਗੀ ਵਧੀਆ ਹੋ ਜਾਂਦੀ ਹੈ। ਨੰਬਰ ਤਿੰਨ, ਜੇਕਰ ਪਤੀ ਪਤਨੀ ਦਾ ਰਿਸ਼ਤਾ ਬਹੁਤ ਖਰਾਬ ਹੋ ਗਿਆ ਹੈ ਜਾਂ ਰੋਜ਼ ਪਤੀ ਪਤਨੀ ਦੀ ਆਪਸ ਵਿੱਚ ਲੜਾਈ ਝਗੜੇ ਹੁੰਦੇ ਹਨ ਤਾਂ ਇਲਾਇਚੀ ਦਾ ਇਹ ਉਪਾਅ ਜ਼ਰੂਰ ਕਰੋ, ਜਿਸ ਨਾਲ ਪਤੀ ਪਤਨੀ ਦਾ ਰਿਸ਼ਤਾ ਮਜ਼ਬੂਤ ਹੋ ਜਾਂਦਾ ਹੈ ਤੇ ਆਪਸ ਵਿੱਚ ਪਿਆਰ ਵੱਧ ਜਾਂਦਾ ਹੈ। ਸ਼ੁੱਕਰਵਾਰ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਇਲਾਇਚੀ ਆਪਣੇ ਸਿਰਹਾਣੇ ਨੀਚੇ ਰੱਖੋ। ਇਹ ਉਪਾਅ ਤਿੰਨ ਸ਼ੁੱਕਰਵਾਰ ਕਰੋ, ਤੁਹਾਡਾ ਰਿਸ਼ਤਾ ਤੁਹਾਡੀ ਪਤਨੀ ਨਾਲ ਵਧੀਆ ਹੋ ਜਾਵੇਗਾ। ਜਾਂ ਤੁਸੀਂ ਹਰ ਸ਼ੁੱਕਰਵਾਰ ਪਤੀ ਆਪਣੀ ਪਤਨੀ ਤੇ ਪਤਨੀ ਆਪਣੇ ਪਤੀ ਨੂੰ ਇੱਕ ਇਲਾਇਚੀ ਖਿਲਾ ਸਕਦੇ ਹੋ, ਜਿਸ ਨਾਲ ਦੋਵਾਂ ਦਾ ਰਿਸ਼ਤਾ ਮਜ਼ਬੂਤ ਹੋਵੇਗਾ ਤੇ ਪਿਆਰ ਵਧੇਗਾ। ਨੰਬਰ ਚਾਰ, ਜੇਕਰ ਤੁਹਾਡੇ ਜੀਵਨ ਵਿੱਚ ਹਰ ਟਾਈਮ ਕੁਝ ਨਾ ਕੁਝ ਸਮੱਸਿਆ ਆਉਂਦੀ ਹੈ ਤਾਂ ਸਮੱਸਿਆ ਨੂੰ ਦੂਰ ਕਰਨ ਲਈ ਸ਼ੁੱਕਰਵਾਰ ਨੂੰ ਤਿੰਨ ਇਲਾਇਚੀ ਆਪਣੇ ਹੱਥ ਵਿੱਚ ਰੱਖ ਕੇ ਮਾਤਾ ਲਕਸ਼ਮੀ ਅੱਗੇ ਆਪਣੀ ਮੁਸੀਬਤ ਨੂੰ ਘੱਟ ਕਰਨ ਲਈ ਪ੍ਰਾਰਥਨਾ ਕਰੋ ਤੇ ਤਿੰਨੋਂ ਇਲਾਇਚੀ ਮਾਤਾ ਲਕਸ਼ਮੀ ਦੇ ਚਰਨਾਂ ਵਿੱਚ ਚੜ੍ਹਾ ਦਿਓ, ਜਿਸ ਨਾਲ ਤੁਹਾਡੀ ਸਭ ਸਮੱਸਿਆ ਦੂਰ ਹੋ ਜਾਵੇਗੀ। ਨੰਬਰ ਪੰਜ, ਜੇਕਰ ਤੁਸੀਂ ਕਿਸੇ ਖਾਸ ਕੰਮ ਲਈ ਬਾਹਰ ਜਾ ਰਹੇ ਹੋ ਤਾਂ ਇਲਾਇਚੀ ਆਪਣੇ ਸੱਜੇ ਹੱਥ ਦੀ ਮੁੱਠੀ ਵਿੱਚ ਰੱਖ ਕੇ ਤਿੰਨ ਵਾਰ ਮਾਤਾ ਲਕਸ਼ਮੀ ਦਾ ਬੀਜ ਮੰਤਰ ਬੋਲੋ, ਸ਼੍ਰੀ ਸ਼੍ਰੀ, ਤੇ ਫਿਰ ਤਿੰਨੇ ਇਲਾਇਚੀ ਖਾ ਕੇ ਘਰੋਂ ਜਾਵੋ। ਜਿਸ ਕੰਮ ਲਈ ਵੀ ਤੁਸੀਂ ਜਾਂਦੇ ਹੋ ਉਹ ਕੰਮ ਪੂਰਾ ਹੋ ਜਾਵੇਗਾ। ਨੰਬਰ ਛੇ, ਤੁਸੀਂ ਵੀ ਕਾਫੀ ਸਮੇਂ ਤੋਂ ਨੌਕਰੀ ਵਿੱਚ ਤਰੱਕੀ ਚਾਹੁੰਦੇ ਹੋ ਪਰ ਤੁਹਾਡੀ ਤਰੱਕੀ ਨਹੀਂ ਹੋ ਰਹੀ, ਮਿਹਨਤ ਤਾਂ ਬਹੁਤ ਕਰਦੇ ਹੋ ਪਰ ਕਿਸਮਤ ਸਾਥ ਨਹੀਂ ਦੇ ਰਹੀ, ਤਾਂ ਮੰਗਲਵਾਰ ਜਾਂ ਸ਼ਨੀਵਾਰ ਨੂੰ ਇਲਾਇਚੀ ਹਨੂੰਮਾਨ ਜੀ ਦੇ ਚਰਨਾਂ ਵਿੱਚ ਚੜ੍ਹਾ ਕੇ ਆਪਣੇ ਘਰ ਦੀ ਤਿਜੋਰੀ ਵਿੱਚ ਰੱਖ ਦਿਓ। ਤੁਹਾਨੂੰ ਕੰਮ ਵਿੱਚ ਤਰੱਕੀ ਮਿਲ ਜਾਵੇਗੀ ਤੇ ਨਾਲ ਹੀ ਆਤਮ ਵਿਸ਼ਵਾਸ ਵਿੱਚ ਵੀ ਵਾਧਾ ਹੋਵੇਗਾ।
ਨੰਬਰ ਸੱਤ, ਜੇਕਰ ਤੁਸੀਂ ਆਪਣੀ ਕੁੜੀ ਲਈ ਜਾਂ ਮੁੰਡੇ ਲਈ ਜਾਂ ਫਿਰ ਆਪਣੇ ਪਿਆਰ ਜਾਂ ਮਨ ਮੁਤਾਬਿਕ ਵਰ ਪਾਉਣ ਲਈ ਵਰ ਪਾਉਣਾ ਚਾਹੁੰਦੇ ਹੋ ਤਾਂ ਵੀਰਵਾਰ ਨੂੰ ਪੰਜ ਇਲਾਇਚੀ ਪੀਲੇ ਕੱਪੜੇ ਵਿੱਚ ਬੰਨ੍ਹ ਕੇ ਕਿਸੇ ਗਰੀਬ ਬੰਦੇ ਨੂੰ ਦਾਨ ਕਰੋ। ਇਹ ਉਪਾਅ ਪੰਜ ਵੀਰਵਾਰ ਕਰਨ ਨਾਲ ਤੁਹਾਨੂੰ ਮਨਪਸੰਦ ਜੀਵਨ ਸਾਥੀ ਮਿਲਦਾ ਹੈ। ਨੰਬਰ ਅੱਠ, ਜੇਕਰ ਤੁਸੀਂ ਆਪਣੇ ਪੇਪਰਾਂ ਵਿੱਚ ਪਾਸ ਹੋਣਾ ਚਾਹੁੰਦੇ ਹੋ ਜਾਂ ਆਪਣੇ ਬੱਚਿਆਂ ਦੀ ਪ੍ਰੀਖਿਆ ਵਿੱਚ ਵਧੀਆ ਨੰਬਰ ਲਿਆਉਣਾ ਚਾਹੁੰਦੇ ਹੋ ਤਾਂ ਰਾਤ ਨੂੰ ਇਲਾਇਚੀ ਵਾਲਾ ਦੁੱਧ ਤੁਸੀਂ ਜਾਂ ਆਪਣੇ ਬੱਚਿਆਂ ਨੂੰ ਪਿਲਾਓ, ਜਿਸ ਨਾਲ ਤੁਹਾਡੀ ਯਾਦਦਾਸ਼ਤ ਤੇਜ਼ ਹੁੰਦੀ ਹੈ ਤੇ ਨਾਲ ਹੀ ਤੁਸੀਂ ਮਾਤਾ ਸਰਸਵਤੀ ਦੇ ਬੀਜ ਮੰਤਰ ਦਾ ਜਪ ਵੀ ਕਰ ਸਕਦੇ ਹੋ। ਦੋਸਤੋ, ਇੱਦਾਂ ਦੀ ਹੋਰ ਵੀਡੀਓ ਪਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤਾਂ ਕਿ ਕੋਈ ਵੀ ਵੀਡੀਓ ਮਿਸ ਨਾ ਹੋਵੇ। ਧੰਨਵਾਦ।